ਰਾਜਸਥਾਨ ਹਾਈ ਕੋਰਟ ਦੇ ਸਿਵਲ ਜੱਜ ਭਰਤੀ ਪ੍ਰੀਖਿਆ 'ਚ ਅਮ੍ਰਿਤਧਾਰੀ ਉਮੀਦਵਾਰ ਲੜਕੀ ਗੁਰਪ੍ਰੀਤ ਕੌਰ ਨੂੰ ਕੜਾ ਤੇ ਕਿਰਪਾਨ ਪਹਿਨੇ ਹੋਣ ਕਾਰਨ ਜਿਸ ਤੋਂ ਬਾਅਦ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਜਸਥਾਨ ਸਰਕਾਰ ਨੂੰ ਇੱਕ ਮੇਲ ਕੀਤੀ ਗਈ ਅਤੇ ਅਪੀਲ ਕੀਤੀ ਗਈ ਕਿ ਲੜਕੀ ਗੁਰਪ੍ਰੀਤ ਕੌਰ ਨੂੰ ਦੁਬਾਰਾ ਪ੍ਰੀਖਿਆ ਦੇਣ ਦਾ ਮੌਕਾ ਦਿੱਤਾ ਜਾਵੇ ਉੱਥੇ ਹੀ ਐਸਜੀਪੀਸੀ ਪ੍ਰਧਾਨ ਵੱਲੋਂ ਲੜਕੀ ਗੁਰਪ੍ਰੀਤ ਕੌਰ ਨੂੰ ਸਨਮਾਨਿਤ ਵੀ ਕੀਤਾ ਗਿਆ ਇਸ ਮੌਕੇ ਗੱਲ ਕਰਦੇ ਹੋਏ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕੀ ਕਿਹਾ ਤੁਸੀਂ ਵੀ ਸੁਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਬੀਟਿੰਗ ਨੂੰ ਲੈ ਲਓ ਥੱਲੇ ਮਾਈਕਾਂ ਨੇ ਆ ਥੱਲੇ ਕਰੋ ਥੋੜੀ ਜਿਹੀ ਜ ਆਪੇ ਨਾਲ ਹਾਂ ਜੀ ਜੀ ਜਿਹੜਾ ਉਹ ਥੱਲੇ ਕੱਢੋ ਨਾ ਯਾਰ ਤੜਾ ਕਰ ਲੈ ਯਾਰ ਪੀ.ਟੀ.ਆਈ. ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੰਧੂਪੁਰਾ ਕਰੀ ਯਾਰ ਲੋਕੋ ਇਸ ਲਈ ਨਹੀਂ ਹਰ ਰਾਜਸਥਾਨ ਜੁਡੀਸ਼ੀਅਲ ਸਰਵਿਸ ਦੇ ਵਿੱਚ ਜਿਹੜਾ ਐਗਜ਼ਾਮ ਸੀ ਉਹ ਸਾਡੀ ਬੇਟੀ ਬੀਬੀ ਗੁਰਪ੍ਰੀਤ ਕੌਰ ਉਹ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਗਈ ਸੀ ਬਾਰ ਉੱਥੋਂ ਦੇ ਐਡਮਨਿਸਟ੍ਰੇਸ਼ਨ ਨੇ ਜਿਹੜੀ ਉੱਥੇ ਲੱਗਿਓ ਸੀ ਸੈਂਟਰ ਤੋਂ ਬਾਹਰ ਉਹਨਾਂ ਨੇ ਇਸ ਬੱਚੇ ਨੂੰ ਕਿਹਾ ਕਿ ਤੂੰ ਆਪਣੇ ਘਰ ਦਾਰ ਜਿਹਨਾਂ ਦੇ ਵਿੱਚ ਸਿੰਘ ਸਾਹਿਬ ਦਾ ਨਾਮ ਲਿਖਿਆ ਗਿਆ ਪਰ ਬੇਟੀ ਕਿਉਂਕਿ ਜੇਤਾ ਹੁੰਦਾ ਕੋਈ ਕਮਜ਼ੋਰ ਬੰਦਾ ਤੇ ਘਰ ਬਾਹਰ ਵੀ ਰੱਖ ਕੇ ਜਾ ਸਕਦਾ ਇਥੇ ਪਰ ਇਸ ਬੇਟੀ ਨੂੰ ਕਿਉਂਕਿ ਗੁਰਤੀ ਮੇਰੀ ਮਾਤਾ ਪਿਤਾ ਤੋਂ ਅਮਰਧਾਰੀ ਤਿਆਰ ਪਰ ਤਿਆਰ ਨਿਤ ਨਿਮਣਿਆ ਤੇ ਇਹਨੇ ਉਸ ਗੱਲ ਦਾ ਉਹਨਾਂ ਤੇ ਵਿਰੋਧ ਕੀਤਾ ਕਿ ਮੇਰਾ ਕਨਸਟੀਟਿਊਸ਼ਨਲ ਰਾਈਟ ਆ ਇਹ ਮੈਂ ਕਿਰਪਾਨ ਪੈਣ ਕੇ ਅੰਦਰ ਜਾਵਾਂ ਕਿਤੇ ਗੁਰੂ ਦੇ ਸਿੱਖ ਨੂੰ ਆਦੇਸ਼ ਵੀ ਆ ਕਿ ਪੰਜ ਕਕਾਰ ਅੰਗ ਸੰਗ ਰਹਿਣੇ ਆ ਸੋ ਉਹਨਾਂ ਨੇ ਕਿ ਉਹਦੇ ਵਿੱਚ ਅਪੀਅਰ ਨਹੀਂ ਹੋਣ ਦਿੱਤਾ ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਰਾਈਟ ਜਿਹੜਾ ਇਹ ਬੇਟੀ ਦਾ ਸੀ ਉਸ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਦਾ ਉਹ ਤੋਂ ਬੰਝ ਹੀ ਰਹਿ ਗਿਆ ਸਮੁੱਚੇ ਸਿੱਖ ਪੰਥ ਨੇ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਵੱਖ-ਵੱਖ ਜਥੇਬੰਦੀਆਂ ਨੇ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਕੀਤਾ ਕਿ ਆਜ਼ਾਦ ਭਾਰਤ ਦੇ ਵਿੱਚ ਸਾਨੂੰ ਧਰਮ ਦੀ ਆਜ਼ਾਦੀ ਵੀ ਆ ਤੇ ਸਾਡਾ ਕਨਸਟੀਟਿਊਸ਼ਨਲ ਰਾਈਟ ਵੀ ਆ ਤੇ ਉਹਦੇ ਉੱਤੇ ਫਿਰ ਰਾਜਸਥਾਨ ਸਰਕਾਰ ਨੇ ਪਿਛਲੇ ਦਿਨੀ ਉਹ ਮੁੜ ਕੇ ਕਿਹਾ ਵੀ ਹੁਣ ਅਗਾ ਇਨ ਫਿਊਚਰ ਇਦਾਂ ਦੀ ਕੋਈ ਗਲਤੀ ਨਹੀਂ ਹੁੰਦੀ ਤੇ ਮੈਂ ਉਸ ਦਿਨ ਵੀ ਮੰਗ ਕੀਤੀ ਸੀ ਕਿ ਜਿਹੜਾ ਬੇਤੀ ਦਾ ਅਧਕਾਰ ਮਾਰਿਆ ਗਿਆ ਇਹਨੂੰ ਸਪੈਸ਼ਲ ਤੌਰ ਦੇ ਉੱਤੇ ਮੋੜੇ ਕਰਾਈਟ ਦਿੱਤਾ ਜਾਵੇ ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀ ਇਹ ਗੁਰਸਿੱਖੀ ਧਾਰਨ ਕੀਤੀ ਤੇ ਗੁਰੂ ਕੇ ਸਿੱਖ ਨੂੰ ਸਤਗੁਰੂ ਜੀ ਦਾ ਆਦੇਸ਼ ਆ ਪੰਜਾਂ ਪਿਆਰਿਆਂ ਦਾ ਆਦੇਸ਼ ਹੁੰਦਾ ਕਿ ਕਕਾਰ ਬਿਸਰ ਨਹੀਂ ਦੇਣੇ ਸੋ ਮੈਂ ਉਹ ਸਰਕਾਰ ਨੂੰ ਵੀ ਅੱਜ ਫੇਰ ਦੁਬਾਰਾ ਕਹਿਣਾ ਕਿ ਬੱਚੀ ਦੇ ਦੁਆਰਾ ਟੈਸਟ ਲੈ ਜਾਣ ਇਨ ਫਿਊਚਰ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ ਕਿਉਂਕਿ ਆ ਹੁਣ ਜੱਲੇ ਸਾਡੇ ਆਈਸੀਐਸਸੀ ਦੇ ਇਗਜ਼ਾਮ ਹੋਣੇ ਆ ਜਾਂ ਕਈ ਵਾਰ ਨੀਡ ਦੇ ਟੈਕਸਟੋਂ ਦੇ ਕੜੇ ਵੀ ਕਈ ਵਾਰੀ ਉੱਥੇ ਐਜ ਹਾਈ ਜਾਂਦੇ ਆ ਸੋ ਮੈਂ ਸਮਝਦਾ ਇਹ ਬਿਤਕਰਾ ਜਿਹੜਾ ਆ ਇਹ ਠੀਕ ਨਹੀਂਗਾ ਤੇ ਖਾਸ ਕਰਕੇ ਸਿੱਖਾਣਾ ਜੱਲੇ ਮਹਿਸੂਸ ਹੁੰਦਾ ਕਿ ਆਪਾਂ ਆਜ਼ਾਦ ਭਾਰਤ ਤੇ ਰਹਿੰਦੇ ਜੇ ਵਿਦੇਸ਼ ਦੀ ਧਰਤੀ ਦੀ ਗੱਲ ਕਰਾਂ ਬਹੁਤ ਸਾਰੀਆਂ ਵਿਦੇਸ਼ ਦੀਆਂ ਧਰਤੀਆਂ ਤੇ ਉਹਨਾਂ ਨੇ ਕਬੂਲ ਵੀ ਕੀਤੇ ਗਏ ਸਿੱਖ ਦੇ ਕਕਾਰ ਜਿਹੜੇ ਆ ਉਹ ਲੜਾਈਆਂ ਲੜ ਕੇ ਉਹਨੇ ਰਾਈਟ ਲੈ ਤੇ ਇੱਥੇ ਦਾ ਸਾਡਾ ਕਨਸਟੀਟਿਊਸ਼ਨ ਰਾਈਟ ਆ ਧਾਰਾ 25 ਦਾ ਸੋ ਮੈਂ ਸਮਝਦਾ ਵੀ ਸਰਕਾਰ ਨੂੰ ਸਾਰੀਆਂ ਸਟੇਟਸ ਨੂੰ ਵੀ ਹਦਾਇਤ ਕਰਨੀ ਚਾਹੀਦੀ ਆ ਕਿ ਜਿੰਨੇ ਸਿੱਖ ਬੱਚੇ ਆ ਉਹਨਾਂ ਦਾ ਕਕਾਰਾਂ ਦਾ ਖਾਸ ਜਿਹੜਾ ਹੈ ਉਹ ਧਿਆਨ ਰੱਖਿਆ ਜਾਵੇ ਸੋ ਅੱਜ ਇਹ ਬੇਟੀ ਇੱਥੇ ਆਈ ਸੀ ਇਹਦਾ ਸਤਕਾਰ ਇਹ ਸਤਕਾਰ ਇਹਦੇ ਗੁਰਸਿੱਖੀ ਆਸ਼ੇ ਨੂੰ ਨਾਮ ਸਕਾਰਿਆ ਕਿਉਂਕਿ ਅਦਰ ਬਾਈਕ ਦਾ ਵਿਚਾਰੀ ਬਾਂਝੀ ਹੋ ਗਈ ਆਪਣੇ ਉਸ ਰਾਈਟ ਤੋਂ ਸਿਲੈਕਟ ਵੀ ਹੋ ਸਕਦੀ ਸੀ एग्जाम ਦੇ ਵਿੱਚੋਂ ਕਲੀਅਰ ਵੀ ਹੋ ਸਕਦੀ ਸੀ ਸੋ ਇਸ ਕਰਕੇ ਇਹਦੀ ਉਹ ਵੀਰ ਦੀ ਵੀਰਤਾ ਜਿਹੜੀ ਇਹਨੇ ਦਿਖਾ ਲਈ ਬੱਚੀ ਨੇ ਕਿ ਗੁਰੂ ਕੇ ਸਿੱਖ ਦੇ ਜਿਹੜੇ ਕਕਾਰ ਆ ਉਹ ਅੰਗ ਸੰਗ ਰਹਿਣੇ ਚਾਹੀਦੇ ਆ ਸੋ ਮਾਤਾ ਪਿਤਾ ਜੀ ਨੂੰ ਵੀ ਵਧਾਈ ਦਿਨਾ ਜਿਨ੍ਹਾਂ ਨੇ ਹੌਣ ਹਾਰ ਸੁਪਤਰੀ ਕਿਉਂਕਿ ਸੁਪਤਰੀਆਂ ਸੁਪੁੱਤਰ ਕਹਿ ਲੈਨੇ ਪਰ ਹੌਣ ਹਾਰ ਸੁਪਤਰੀ ਇਸ ਕਰਕੇ ਆਪ ਵੀ ਤਿਆਰ ਪਰ ਤਿਆਰ ਆ ਤੇ ਬੱਚੀ ਨੂੰ ਗੁਰਤੀ ਵੀ ਦਿੱਤੀ ਆ ਤੇ ਪੰਜਾਂ ਪਿਆਰਿਆਂ ਦਾ ਰੀਖ ਵੀ ਆ ਸੋ ਅੱਜ ਉਹਨਾਂ ਦਾ ਸਾਰਿਆਂ ਦਾ ਜਿੱਥੇ ਸਰਕਾਰ ਤੋਂ ਕੋਈ ਲਿਖਤੀ ਰੂਪ ਚ ਮੰਗ ਰਹੇ ਬੱਚੀ ਦਾ ਇੱਕ ਮੌਕਾ ਪੁੱਜਿਆ ਗਿਆ ਅਸੀਂ ਤਾਂ ਈਮੇਲ ਲਿਖ ਕੇ ਵੀ ਭੇਜੀ ਆ ਪਾਕਿਸਤਾਨ ਸਰਕਾਰ ਨੂੰ ਕਿ ਤੁਰੰਤ ਇਸ ਬੱਚੀ ਨੂੰ ਮੌੜ ਆਪਣਾ ਸਪੈਸ਼ਲ ਤੌਰ ਦੇ ਉੱਤੇ ਕੋਈ ਟੈਸਟ ਇਹਦਾ ਰੱਖ ਕੇ ਤੇ ਇਹਨੂੰ ਆਪਣਾ ਮੌਕਾ ਦਿੱਤਾ ਜਾਣਾ ਚਾਹੀਦਾ ਅੰਦਰਾਂ ਜੀ ਆਰਮ ਰਹੀਮ ਨੂੰ ਫਿਰ ਪਰੋਮ ਮਿਲੀ ਜਾਂ ਉਹ ਹੋ ਗਈ ਗੱਲ ਉਹ ਹੋ ਗਈ ਜਿਹੜਾ ਆ ਰਿਹਾ ਮਨਾਉਣ ਵਾਸਤੇ ਸਰਕਾਰ ਦੇ ਬਾਹਰ ਕੱਢਿਆ ਮੈਂ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ ਕਿ ਇਹ ਬਾਰ-ਬਾਰ ਜਿਹੜਾ ਕਿ ਮੈਨੂੰ ਵੀ ਪੁੱਛਦੇ ਆ ਆਰਮ ਰਹੀਮ ਜਿਹੜਾ ਆ ਉਹਦਾ ਅੰਦਰ ਵੀ ਪਰੋਲ ਤੇ ਬਾਹਰ ਵੀ ਪਰੋਲ ਤੇ ਆ ਜੀ ਉਹਦਾ ਪਤਾ ਨਹੀਂ ਹੁੰਦਾ ਕਦੋਂ ਆ ਗਿਆ ਕਦੋਂ ਚਲੇ ਗਿਆ ਤੇ ਮੈਂ ਸਮਝਦਾ ਸਰਕਾਰ ਫਿਰ ਐਵੇਂ ਜਿਵੇਂ ਇਤਾਂ ਦੇ ਗ੍ਰਾਮੇ ਕਰ ਨਾਲ ਉਹਨੂੰ ਪੱਕਾ ਜਿਹੜਾ ਆ ਕੋਈ ਉਹਦੇ ਇੱਕ ਵਾਸਰ ਕਰ ਦੇਣ ਠੀਕ ਹੈ ਤੁਹਾਨੂੰ ਜੀ ਮੈਂ ਸਿੱਖ ਜਗਤ ਦਾ ਤੇ ਸਭ ਤੋਂ ਪਹਿਲਾਂ ਅੱਜ ਮੈਂ ਗੁਰੂ ਰਾਮਦਾਸ ਦੇ ਦਰ ਤੇ ਆਈ ਆ ਮੈਂ ਆਪਣੇ ਪਿਤਾ ਦੇ ਦਰ ਤੇ ਆਈ ਆ ਸਭ ਤੋਂ ਪਹਿਲਾਂ ਉਹਨਾਂ ਦਾ ਸ਼ੁਕਰਾਨਾ ਇਹ ਦਿੱਤਾ ਮਾਣ ਉਹਨਾਂ ਦਾ ਏ ਇਹ ਦਿੱਤਾ ਮਾਣ ਗੁਰੂ ਸਾਹਿਬ ਦੀ ਦਿੱਤੀ ਦਾਤ ਦਾ ਆ ਤੇ ਹਰ ਸਿੱਖ ਹਰ ਜਥੇਬੰਦੀ ਉਸ ਚੀਜ਼ ਨੂੰ ਮਾਨ ਸਨਮਾਨ ਦੇ ਰਹੀ ਹੈ ਉਹਦਾ ਮੈਂ ਤੁਹਾਨੂੰ ਆਦ ਕਰਦੀ ਤੁਸੀਂ ਇੱਕ ਵਾਰੀ ਕਟਨਾ ਦਾ ਗੇਰਵਾ ਥੋੜਾ ਜਿਹਾ ਦੁਆਰਾ ਸੰਜਿਆ ਕਰੋ ਜੋ ਹਾਂਜੀ ਜੀਵੇ ਸਭ ਨੂੰ ਪਤਾ ਹੈ ਕਿ ਉੱਥੇ ਕਾਮ ਐਂਟਰੀ ਨੂੰ ਲੈ ਕੇ ਜੋ ਗਾਈਡਲਾਈਨਸ ਸੀ ਗਿਆ ਸ਼ਾਪ ਆਬਜੈਕਟ ਉਹਦੇ ਤਹਿਤ ਮੈਨੂੰ ਕਿਹਾ ਗਿਆ ਕਿ ਤੁਹਾਡਾ ਕਿਰਪਾਨ ਤੁਹਾਨੂੰ ਬਾਹਰ ਲਾ ਕੇ ਜਾਣੀ ਪਵੇਗੀ ਤੇ ਮੈਨੂੰ ਕਿਹਾ ਗਿਆ ਕਿ ਬਾਅਦ ਵਿੱਚ ਦੱਸਿਆ ਗਿਆ ਕਿ ਸ਼ਾਇਦ ਕੁਝ ਬੱਚੇ ਸੀਗੇ ਜਿਹੜੇ ਉਤਾਰ ਕੇ ਬੇਟਾ ਚਲੇ ਗਏ ਤੇ ਤੁਸੀਂ ਉਤਾਰ ਲਓ ਪੇਪਰ ਦੇ ਦੋ ਉਹ ਚਲੋ ਮੈਨੂੰ ਪਤਾ ਹੈ ਮੇਰਾ ਵਿਸ਼ਵਾਸ ਹੈ ਕਿ ਮੈਂ ਉਸ ਚੀਜ਼ ਤੋਂ ਬਿਨਾ ਅੰਦਰ ਨਹੀਂ ਬੈਠ ਪਾਵਾਂਗੀ ਮੇਰੇ ਕੋ ਪੇਪਰ ਉਸ ਚੀਜ਼ ਤੋਂ ਬਿਨਾ ਮੈਂ ਮੈਂ ਨਹੀਂ ਦੇ ਪਾਵਾਂਗੀ ਤੇ ਉਹੀ ਮੇਰੇ ਵਿਸ਼ਵਾਸ ਤੋਂ ਨਿਕਲਿਆ ਮੇਰਾ ਜਵਾਬ ਇੱਕ ਵਾਰੀ ਪਹਿਲੀ ਵਾਰ ਸੀ ਕਿ ਮੈਂ ਉਤਾਰ ਕੇ ਪੇਪਰ ਨਹੀਂ ਦਵਾਂਗੀ ਉਸੀ ਚੀਜ਼ ਤੇ ਚਲੋ ਮਹਾਰਾਜ ਨੇ ਕਲਾ ਵਰਤਾਨੀ ਸੀ ਉਹ ਮੇਰਾ ਨਾਮ ਹੈ ਮੇਰਾ ਚਿਹਰਾ ਆ ਸ਼ਾਇਦ ਬੱਚਿਆਂ ਦੀ ਆਵਾਜ਼ ਸੀਗੀ ਸਿੱਖ ਦੀ ਕਕਾਰਾਂ ਦੀ ਆਵਾਜ਼ ਸੀਗੀ ਉਹ ਸਾਹਮਣੇ ਆਈ ਹੈ ਮਹਾਰਾਜ ਦਾ ਸ਼ੁਗਰ ਹੈ ਪਰ ਰਵਈਏ ਨੂੰ ਕਿਸ ਤਰ੍ਹਾਂ ਦੇਖਦੇ ਜੋ ਉੱਥੇ ਅਪਣਾਇਆ ਗਿਆ ਤੁਹਾਨੂੰ ਇਮਤਿਹਾਨ ਚ ਨਹੀਂ ਆ ਦਸਲ ਹੋ ਦਿੱਤਾ ਗਿਆ ਕਕਾਰ ਪਾ ਕੇ ਦੇਖੋ ਮੈਂ ਉਹੀ ਅੱਗੇ ਕਹਿ ਰਹੀਆਂ ਕਿ ਸਾਨੂੰ ਕੰਪੀਟ ਕਰਨਾ ਪੈ ਰਿਹਾ ਆ ਇਹਦੇ ਚ ਕੋਈ ਝੂਠ ਨਹੀਂ ਹੈ ਜਦੋਂ ਮੈਂ ਕਿਤੇ ਵੀ ਵਿਚਰਦੀਆਂ ਮੈਨੂੰ ਪਤਾ ਆ ਕਿ ਸਾਨੂੰ ਅਲੱਗ ਤਰੀਕੇ ਨਾਲ ਆਪਣੀ ਆਈਡੈਂਟੀਟੀ ਨੂੰ ਲੈ ਕੇ ਜਵਾਬ ਦੇਣੇ ਪੈਂਦੇ ਨੇ ਤੇ ਉੱਥੇ ਵੀ ਮੈਂ ਅਗਰ ਕੰਪੀਟ ਕਰ ਰਹੀ ਆ ਮੈਂ ਪੜ੍ਹਾਈ ਕਰ ਰਹੀ ਆ ਉਹ ਕੰਪੀਟੀਸ਼ਨ ਮੇਰੇ ਲਈ ਹੈ ਦੂਜੀ ਸਾਈਡ ਤੇ ਮੇਰੇ ਲਈ ਇੱਕ ਅਲੱਗ ਕੰਪੀਟੀਸ਼ਨ ਵੀ ਹੈ ਬਟ ਉਹਦੇ ਚ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਮੈਨੂੰ ਡਰਨ ਦੀ ਲੋੜ ਹੈ ਜਾਂ ਮੇਰੇ ਨਾਲ ਕੁਝ ਮੈਂ ਕਹਾਂ ਮੈਨੂੰ ਉਸ ਚੀਜ਼ ਦਾ ਦੁੱਖ ਹੈ ਸਾਡੀ ਕਿਸ ਤਰ੍ਹਾਂ ਦੇਖਦੇ ਹੋ ਕਿ ਆਪਣੇ ਹੀ ਮੁਲਕ ਚ ਇੱਕ ਕੁਆਲਿਟੀ ਦੇ ਰੂਪ ਮੈਂ ਪੰਜਾਬ ਦਾ Rajasthan ਦਾ ਉੱਥੇ ਵਰਤਾਰਾ ਹੋਰ ਹੈ ਕਿਸੇ ਦੂਜੇ ਮੁਲਕ ਚ ਹੋਵੇ ਤਾਂ ਸਮਝ ਸਕਦੇ ਆ ਕਿ ਸ਼ਾਇਦ ਕਿਸੇ ਨੂੰ ਧਰਮ ਦਾ ਕਲਚਰ ਦੀ ਨੌਲੇਜ ਨਹੀਂ ਹੈ ਬਰਿਆਦਾ ਦੀ ਨੌਲੇਜ ਨਹੀਂ ਹੈ ਪਰ ਬਿਲਕੁਲ ਨਾਲ ਲੱਗਦੇ ਸੂਬੇ ਚ ਇਸ ਤਰ੍ਹਾਂ ਦਾ ਵਰਤਾਰਾ ਮੈਂ ਕਹਿਨੀ ਹੈ ਕਿ ਹਾਂ ਨੌਲੇਜ ਵਾਲੀ ਇੱਥੇ ਕੋਈ ਕਮੀ ਨਹੀਂ ਕਹਿ ਸਕਦੇ ਕਿ ਹਾਂ ਸ਼ਾਇਦ ਸਿੱਖਾ ਹੁੰਦਾ ਪਤਾ ਨਹੀਂ ਹੈ ਜਾਂ ਉਹਨਾਂ ਦੀ ਕੀ ਪਹਿਚਾਨ ਕੀ ਹੈ ਕਕਾਰ ਕੀ ਹੁੰਦੇ ਨੇ ਪਤਾ ਹੈ ਸਭ ਨੂੰ ਫਿਰ ਵੀ ਕਿਤੇ ਨਾ ਕਿਤੇ ਫੇਲਿਅਰ ਹੈਗਾ ਆ ਕਿ ਅਸੀਂ ਉਸ ਪਹਿਚਾਨ ਨੂੰ ਰਿਕਗਨਾਈਜ਼ ਕਰਾਈ ਨਹੀਂ ਪਾਏ ਸਾਡੀ ਵੱਡੀ ਜ਼ਿੰਮੇਵਾਰੀ ਹੈ ਸਾਡਾ ਬੱਚਿਆਂ ਦਾ ਕਸੂਰ ਨਹੀਂ ਹੈ ਇਹ ਸਾਡੀ ਜ਼ਿੰਮੇਵਾਰੀ ਸੀਗੀ ਸਾਡੀਆਂ ਸੰਸਥਾਵਾਂ ਦੀ ਜ਼ਿੰਮੇਵਾਰੀ ਸੀਗੀ ਅਸੀਂ ਪੂਰੇ ਬਾਹਰ ਤਾਂ ਕੀ ਆਪਣੇ ਦੇਸ਼ 'ਚ ਨਹੀਂ ਦੱਸ ਪਾਏ ਦੇਖੋ ਇਹ ਸਿਸਟਮ ਦਾ ਫੇਲਿਅਰ ਹੈ ਕਾਫੀ ਐਗਜ਼ਾਮਸ 'ਚ ਬੱਚੇ ਬੈਠ ਦੇਣਗੇ ਮੈਂ ਨਹੀਂ ਕਹਾਂਗੀ ਮੈਂ ਹਰਿਆਣਾ ਪੀਅਰ ਕੀਤਾ ਸੀਗਾ ਮੈਂ ਬੈਠੀ ਸੀਗੀ ਉਸ ਐਗਜ਼ਾਮ 'ਚ ਗਾਈਡਲਾਈਨਸ ਸਾਡੇ ਕੋਲ ਸੈਂਟਰ ਦੀਆਂ ਹੈ ਪਰ ਕਿਤੇ ਨਾ ਕਿਤੇ ਸਰਕਾਰ ਕੋਈ ਪਾਰਟਿਕੂਲਰ ਸਟੇਟ ਜਾਂ ਕਹਿ ਲਓ ਕੋਈ ਆਫੀਸਰ ਉਹਨੂੰ ਮੰਨਣਾ ਨਹੀਂ ਚਾਹੁੰਦਾ ਜਾਂ ਜਾਣ ਬੁੱਝ ਕੇ ਕੀਤਾ ਜਾਂਦਾ ਹੈ ਉਹ ਸਰਕਾਰ ਨੂੰ ਪਤਾ ਹੋਏਗਾ ਸਿਸਟਮ ਨੂੰ ਪਤਾ ਹੁਣ ਤੁਸੀਂ ਕੀ ਮੰਗ ਕਰਦੇ ਹੋ ਤੁਹਾਨੂੰ ਮੇਰੇ ਇੱਕ ਮੌਕੇ ਨਾਲ ਇਗਜ਼ਾਮ ਦਵੋਗੇ ਕਿਉਂਕਿ ਅੱਜ ਧਾਮੀ ਸਾਹਿਬ ਨੇ ਵੀ ਕਿਹਾ ਕਿ ਫੇਰ ਇਗਜ਼ਾਮ ਬਕਤੀ ਨੂੰ ਦੇ ਆ ਜਾਓ ਦੇਖੋ ਇਹ ਤਾਂ ਹਾਈ ਕੋਰਟ ਅਗਰ ਆਰਡਰ ਕਰਦਾ ਆ ਤਾਂ ਮੈਂ ਜ਼ਰੂਰ ਇਗਜ਼ਾਮ 'ਚ ਬੈਠਾਂਗੀ ਮੇਰਾ ਚਾਂਸ ਸੀਗਾ ਮੇਰਾ ਬੰਦਾ ਹੱਕ ਸੀਗਾ ਅਗਰ ਉਹ ਆਰਡਰ ਕਰਦੇ ਨੇ ਉਸ ਚੀਜ਼ ਨੂੰ ਇੰਨਾ ਸੀਰੀਅਸ ਲੈਂਦੇ ਨੇ ਤਾਂ ਜ਼ਰੂਰ ਮੈਂ ਇਗਜ਼ਾਮ ਦਵਾਂਗੀ ਬਾਕੀ ਮੇਰਾ ਇੱਕ ਮੌਕਾ ਸੀਗਾ ਚਲੋ ਠੀਕ ਹੈ ਪਰ ਸ਼ਾਇਦ ਗੁਰਰਾਮਦਾਸ ਜੀ ਨੇ ਬਹੁਤ ਸਾਰੇ ਬੱਚਿਆਂ ਦੇ ਮੌਕੇ ਬਣਾਉਣੇ ਸੀਗੇ ਉਸ ਇੱਕ ਮੌਕੇ ਦੇ ਥਰੂ ਉਹ ਬਣੇ ਨੇ ਮੈਨੂੰ ਉਸ ਚੀਜ਼ ਦੀ ਵੀ ਬਹੁਤ ਵੱਡੀ ਖੁਸ਼ੀ ਹੈ ਜਿਹੜੀ ਜਗਤ ਨੇ ਸਾਥ ਦਿੱਤਾ ਹੈ ਉਸ ਨੂੰ ਕਿਸ ਤਰ੍ਹਾਂ ਦੇ ਮੈਂ ਉਹੀ ਕਹਿ ਰਹੀ ਹਾਂ ਗੁਰੂ ਰਾਮਦਾਸ ਜੀ ਦੀ ਦਿੱਤੀ ਦਾਤ ਹੈ ਤੇ ਹਰ ਇੱਕ ਸਿੱਖ ਦਾ ਉਸ ਚੀਜ਼ ਨਾਲ ਭਾਵਨਾ ਨਾਲ ਭਾਵਨਾ ਜੁੜੀ ਹੋਈ ਹੈ ਤੇ ਜ਼ਿੰਮੇਵਾਰੀ ਪੈਂਦੀ ਹੈ ਹਰ ਇੱਕ ਸਿੱਖ ਦੀ ਛੋਟੀ ਚੀਜ਼ ਨਹੀਂ ਸੀਗੀ ਸਾਈਟੀ ਪਹਿਚਾਨ ਸੀਗੀ ਮੈਨੂੰ ਲੱਗਦਾ ਹੈ